ਕੀ ਹਾਲ ਚਾਲ ਸਾਰੇ ਵੀਰਾਂ ਦਾ? ਆਹ ਦੇਖੋ, ਅੱਜ ਤੁਹਾਡਾ ਤੇ ਇੱਕ ਕਬੂਤਰ ਲੈ ਕੇ ਆਈ, ਚੈੱਕ ਕਰ ਲਓ। ਹਲਕੀ ਜਿਹੀ ਕਾਲੀ ਨੋਕ ਆ। ਪੰਜੇ ਚੈੱਕ ਕਰ ਲਓ, ਪੂਰੇ ਜਾਮਣੀ ਪੰਜੇ ਆ। ਇਹ ਵੀਰੇ ਜੰਟੇ ਵਾਲਿਆਂ ਚੋਂ ਆ। ਪੂਛ ਚੈੱਕ ਕਰ ਲਓ, ਜਿਹੜੇ ਜੰਟੇ ਵਾਲਿਆਂ ਦੇ ਪੂਛ ਚੁੱਟ ਹੁੰਦੇ, ਜੰਟੇ ਵਾਲਿਆਂ ਦੇ ਕਬੂਤਰ ਆ। ਕੱਟ ਦੇ। ਚੈੱਕ ਕਰ ਲਓ ਮਿੱਤਰੋ। ਲਓ ਵੀਰੋ, ਆਹ ਕਬੂਤਰੀ ਆ, ਚੈੱਕ ਕਰ ਲਓ ਅੱਖਾਂ, ਹਲਕੀ ਜਿਹੀ ਕਾਲੀ ਨੋਕ ਇਹਦੀ ਆ। ਇਹ ਵੀ ਵੀਰੇ ਜੰਟੇ ਵਾਲਿਆਂ ਦੀ ਕਬੂਤਰੀ ਆ, ਠੀਕ ਆ। ਪੱਲੇ ਚੈੱਕ ਕਰ ਲਓ, ਫੁੱਲ ਗਰੰਟੀ ਆ ਵੀਰੇ ਜੋੜੇ ਦੀ। ਆਹ ਚੈੱਕ ਕਰ ਲਓ, ਕਾਲੇ ਚੁੱਟ। ਹੁਣ ਪੰਜੇ ਚੈੱਕ ਕਰ ਲਓ ਮਿੱਤਰੋ, ਇਹਦੇ ਜਾਮਣੀ ਪੰਜੇ ਪੂਰੇ ਆ। ਝਾੜ ਵਿੱਚ ਪਏ ਆ ਵੀਰੇ ਜੋੜਾ। ਦੇਖ ਲਓ ਵੀਰੇ ਜੋੜਾ।
ਟਿਕਾ ਨਹੀਂ ਆਉਂਦਾ ਕਾਹਨੂੰ।
ਆਂਡਿਆਂ ਤੇ ਬੱਚਿਆਂ ਦੀ ਵੀਰੇ ਫੁੱਲ ਗਰੰਟੀ ਆ।